ਕਰਦਾ ਚੱਕ ਖੀਵਾ ਦੀ Dhani bachan singh ਤੋਂ ਤਸਵੀਰਾਂ ਦਿਖਾ ਰਿਹਾ। Jalalabad ਦਾ ਇਹ ਏਰੀਆ ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਪ੍ਰਭਾਵਿਤ ਹੋਇਆ ਸੀ। ਤੁਸੀਂ ਵੇਖ ਰਹੇ ਹੋ ਇੱਧਰ ਆਹ ਰੋਡ ਜਿਹੜਾ ਹੈ ਬਹੁਤ ਗੱਟੀ ਯਾਰ ਨੂੰ ਜਾਂਦਾ ਹੈ, ਜਿਹੜਾ ਦੋ ਦਿਨ ਪਹਿਲੇ ਬਿਲਕੁਲ ਸੁੱਕਾ ਸੀ, ਪਰ ਹੁਣ ਜਿਹੜਾ ਇਸ ਰੋਡ ਤੇ ਪਾਣੀ ਚੜ੍ਹ ਗਿਆ ਹੈ ਤੇ ਬਹੁਤ ਬੁਰਾ ਹਾਲ ਹੈ। ਅੱਗੇ ਆ ਬਹੁਤ ਗੱਟੀ ਯਾਰ ਨੂੰ ਜਾਂਦਾ, ਇੱਥੋਂ ਤੱਕ ਪਾਣੀ ਪਹੁੰਚ ਗਿਆ। ਜਿਹੜਾ ਤੇਈ ਦੇ ਵਿੱਚ ਜਿੰਨਾ ਪਾਣੀ ਆਇਆ ਸੀ ਲਗਭਗ ਓਨਾ ਪਾਣੀ ਹੋ ਚੁੱਕਾ ਹੈ। ਤੇ ਆ ਪਿੱਛੇ ਤੇ ਤੁਸੀਂ ਵੇਖ ਰਹੇ ਹੋ ਕਿਵੇਂ ਹਾਲਾਤ, ਥੋੜ੍ਹਾ ਬਹੁਤਾ ਝੋਨਾ ਦਿਖ ਰਿਹਾ ਹੈ ਤੇ ਇੱਧਰ ਤਾਂ ਜਿਹੜਾ ਜਿਹੜਾ ਜ਼ਿਆਦਾ ਡੂੰਘਾ ਪਾਸਾ ਹੈ ਬਿਲਕੁਲ ਝੋਨਾ ਦੇਖ ਹੀ ਨਹੀਂ ਰਿਹਾ, ਡੁੱਬ ਗਿਆ। ਇੱਧਰ ਅੱਗੇ ਤਾਰ ਬੰਦੀ ਹੈ ਤੇ ਬਾਰਡਰ ਹੈ ਅੱਗੇ ਸਾਰਾ, ਤੇ ਇੱਧਰ ਪਿੱਛੇ ਪਿੰਡ ਹੈ। ਤੇ ਇਹ ਬੜੇ ਔਖੇ ਜਿਹੜੇ ਕਿਸਾਨ ਅੱਗੇ ਟਰੈਕਟਰ ਲੈ ਕੇ ਲੰਘ ਰਹੇ ਨੇ, ਪੈਦਲ ਤਾਂ ਲੰਘਣਾ ਤੇ ਉਂਝ ਆਦੇ ਵਹੀਕਲ ਕਿਸੇ ਹੋਰ ਤੇ ਲੰਘਣਾ ਬੜਾ ਔਖਾ ਹੋ ਗਿਆ, ਟਰੈਕਟਰ ਹੀ ਲੰਘ ਰਿਹਾ ਬੜਾ ਔਖਾ, ਜਿਹੜੇ ਰਿਸਕ ਲੈ ਕੇ ਅੱਜ ਟਰੈਕਟਰ ਲੰਘ ਕੇ ਆਏ ਨੇ। ਤੇ ਆਹ ਦੇਖੋ ਜਿਵੇਂ ਕੋਈ ਕਿਸਾਨਾਂ ਦੀ ਤੂੜੀ ਪਈ ਹੈ ਪਾਰ ਜਿਹੜੀ ਲੈ ਕੇ ਜਾ ਰਹੇ ਲਾਸਟ ਅੱਜ, ਜੇ ਇਸ ਤੋਂ ਬਾਅਦ ਸ਼ਾਇਦ ਟਰੈਕਟਰ ਵੀ ਨਾ ਲੰਘ ਪਾਏ। ਪਿੰਡ ਦੇ ਮੈਂਬਰ ਮੌਜੂਦ ਨੇ ਸਾਡੇ ਨਾਲ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅਵਨਾਸ਼ ਸਿੰਘ।
ਜੀ।
ਪਿੰਡ ਚੱਕ ਖੀਵਾ, Dhani bachan singh ਦੀ।
ਪੰਚਾਇਤ ਮੈਂਬਰ?
ਹਾਂਜੀ, ਮੌਜੂਦਾ ਮੈਂਬਰ ਹਾਂ ਜੀ।
ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਅੱਜ?
ਹਾਲਾਤ ਜੀ ਬਹੁਤ ਮਾੜੇ ਆ Dhani bachan singh ਦੇ, ਸਾਰੇ ਜੋ ਇਲਾਕਾ ਨਿਵਾਸੀ ਹੈਗੇ ਨੇ, ਕੋਈ ਚਾਰਾ ਚਾਰਾ ਨਹੀਂ ਹੈਗਾ ਇਹਨਾਂ ਕੋਲ, ਚਾਰਾ ਸਾਰਾ ਡੁੱਬ ਗਿਆ ਪਸ਼ੂਆਂ ਦਾ।
ਹੂੰ ਹੂੰ
ਤੇ ਪਸ਼ੂਆਂ ਦਾ ਵੀ ਕੰਮ ਔਖਾ ਹੀ ਹੈ ਹੁਣ ਤਾਂ। ਹੁਣ ਅਸੀਂ ਆ ਤੂੜੀ ਲੈਣ ਆਏ ਸੀ, ਪਾਣੀ ਦੇ ਵਿੱਚੋਂ ਟਰੈਕਟਰ ਵੀ ਪੂਰਾ ਡੁੱਬ ਜਾਂਦਾ ਹੁਣ, ਬੜਾ ਰਿਸਕ ਲੈ ਕੇ।
ਜੀ। ਜੀ। ਹੂੰ
ਜੇ ਟਰੈਕਟਰ ਬੰਦ ਹੋ ਜਾਏ ਵਿੱਚੇ, ਟਰੈਕਟਰ ਵੀ ਸਾਰਾ ਬੰਦ ਹੋ ਜਾਏ, ਸਾਰਾ ਨੁਕਸਾਨ ਹੋ ਸਕਦਾ ਹੈ।
ਜੀ।
ਅਸੀਂ ਐਮ ਐਲ ਸਾਹਿਬ ਗੋਲਡੀ ਕੰਬੋਜ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੇ ਆ ਕੇ ਇੱਥੇ ਹਰੇ ਚਾਰਾ ਮੁਹੱਈਆ ਕਰਾਇਆ ਜਾਏ।
ਜੀ।
ਤੇ ਸਾਡੀ ਸਮੇਂ ਸਮੇਂ ਤੇ ਅੱਗੇ ਵੀ ਸਾਰ ਲੈਂਦੇ ਆ ਤੇ ਹੁਣ ਵੀ ਉਮੀਦ ਹੈ ਲੈਣਗੇ ਸਾਰ ਸਾਡੀ।
ਜੀ ਜੀ।
ਤੇ ਅਸੀਂ ਉਹਨਾਂ ਅੱਗੇ ਰਿਕੁਐਸਟ ਕਰਨੇ ਆ ਵੀ ਜੋ ਉਹਨਾਂ ਤੱਕ ਭੇਜੀ ਜਾਵੇ ਤਾਂ ਕਿ ਸਾਡੇ ਇੱਥੇ Dhani bachan singh ਆ ਕੇ ਸਾਡੀ ਸਾਰ ਲੈਣ ਤੇ ਸਾਡੇ ਜੋ ਕਿ ਨਾਲ ਖੜਨ।
ਜੀ। ਜੀ। ਜੀ।
ਇੱਕ ਜੋ ਦੋ ਹਜ਼ਾਰ ਤੇਈ ਚ ਆਇਆ ਸੀ ਹੜ੍ਹ, ਸਾਡੇ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਸੀ।
ਜੀ।
ਇਸ ਵਾਰੀ ਤਕਰੀਬਨ ਉਸ ਤਰ੍ਹਾਂ ਹੀ ਅ, ਹੋ ਗਿਆ ਸਾਰਾ, ਪਾਣੀ ਭਰ ਗਿਆ ਹੈ।
ਜੀ। ਜੀ।
ਤਕਰੀਬਨ ਦੋ ਹਜ਼ਾਰ ਕਿੱਲਾ ਜੋ ਤਾਰਬੰਦੀ ਤੋਂ ਅੱਗੇ ਹੈਗਾ, ਕੁਝ ਪਿੱਛੇ ਹੈਗਾ, ਸਾਰਾ ਮਿਲਾ ਕੇ ਦੋ ਹਜ਼ਾਰ ਕਿੱਲਾ ਬਣਦਾ ਹੈ।
ਜੀ।
ਤੇ ਪਿਛਲੀ ਵਾਰ ਤਾਂ ਅਠਾਹਠ ਅੱਠ ਸੌ ਮਿਲਾ, ਉਹਦੇ ਨਾਲ ਕੁਛ ਨਹੀਂ ਬਣਿਆ। ਹੁਣ ਤਾਂ ਸਾਰੇ ਕਿਸਾਨ ਖਰਚਾ ਵੀ ਕੀਤੀ ਬੈਠੇ ਆ।
ਹੂੰ ਹੂੰ
ਤਕਰੀਬਨ ਹੁਣ ਤਾਂ ਵੀ ਪੱਕੀ ਫਸਲ ਜਿਵੇਂ ਕਹਿੰਦੇ ਆ ਵੀ ਪੱਕਣੀ ਸੀ ਤੇ ਕਿਸਾਨਾਂ ਨੇ ਵੱਢਣੀ ਸੀ, ਹੁਣ ਸਾਰਾ ਨੁਕਸਾਨ ਹੋ ਗਿਆ।
ਹੂੰ ਹੂੰ ਜਿਹੜੇ ਕੱਚੀਆਂ ਜ਼ਮੀਨਾਂ ਉਹਨਾਂ ਦਾ ਤਾਂ ਮਿਲਿਆ ਹੀ ਨਹੀਂ।
ਉਹਨਾਂ ਨੂੰ ਤਾਂ ਮਿਲਿਆ ਹੀ ਨਹੀਂ, ਦੋ ਹਜ਼ਾਰ ਤੇਈ ਚ ਨਹੀਂ ਮਿਲਿਆ।
ਹੂੰ
ਹੁਣ ਅਸੀਂ ਇਹਨਾਂ ਅੱਗੇ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਵੀ ਕੁਛ ਨਾ ਕੁਛ ਮਿਲੇ, ਕੱਚੀਆਂ ਜ਼ਮੀਨਾਂ ਖਰਚੇ ਤਾਂ ਅਕਸਰ ਕੀਤੀ ਬੈਠੇ ਆ।
ਬਿਲਕੁਲ ਬਿਲਕੁਲ, ਜੋ ਝੋਨਾ ਬਿਲਕੁਲ ਲਾਸਟ ਜਿਵੇਂ ਕਹਿੰਦੇ ਨੇ ਪੀਕ ਤੇ ਹੈ।
ਹਾਂਜੀ ਹਾਂਜੀ, ਬਸ ਲਾਸਟ ਤੇ ਹੁਣ ਤਾਂ ਵੱਢਣਾ ਹੀ ਸੀ ਤਕਰੀਬਨ।
ਹੂੰ
ਤੇ ਅਸੀਂ ਗੋਲਡੀ ਕੰਬੋਜ ਅੱਗੇ ਰਿਕੁਐਸਟ ਕਰਦੇ ਹਾਂ ਵੀ ਅੱਗੇ ਜਾ ਕੇ ਇਸ ਬਾਦਲ ਸਾਹਿਬ ਆਪਣੇ ਮਾਨ ਸਾਹਿਬ ਨੂੰ ਕਹਿਣ ਜਿਹੜਾ ਵੀ ਇਹਨਾਂ ਦਾ ਮੁਆਵਜ਼ਾ ਵੱਧ ਦਿੱਤਾ ਜਾਵੇ ਇਹਨਾਂ ਨੂੰ।
ਹੂੰ
ਤਕਰੀਬਨ ਲੱਖ ਰੁਪਏ ਦਾ ਕਿੱਲਾ ਝੋਨਾ ਹੋਣਾ ਸੀ, ਅਠਾਹਠ ਸੌ ਰੁਪਏ ਨਾਲ ਕੀ ਬਣਦਾ?
ਹੂੰ ਬਿਲਕੁਲ ਬਿਲਕੁਲ
ਪੱਚੀ ਹਜ਼ਾਰ ਖਰਚਾ ਕੀਤੀ ਬੈਠੇ ਆ। ਗੋਲਡੀ ਕੰਬੋਜ ਜੀ ਰਿਕੁਐਸਟ ਕਰਦੇ ਆ ਵੀ ਆ ਕੇ ਸਾਡੀ ਸਾਰ ਲੈਣ, ਜੋ ਚਾਰਾ ਮੁਹੱਈਆ ਕਰਾਇਆ ਜਾਏ, ਜੋ ਪਸ਼ੂਆਂ ਦਾ ਕੰਮ ਬਹੁਤ ਔਖਾ ਹੋਇਆ ਵੇ।
ਜੀ ਜੀ। ਜਿਵੇਂ ਸੋਲਾਂ ਅਗਸਤ ਤੋਂ ਬਾਅਦ ਇੱਥੇ ਪਾਣੀ ਸ਼ੁਰੂ ਹੋਣਾ ਆਇਆ ਤੇ ਕੋਈ ਲੀਡਰ ਹੋਰ ਵੀ ਆਇਆ ਕੋਈ?
ਹਾਂਜੀ, ਪਹਿਲੇ ਆਪਣੇ ਐਮਐਲ ਸਾਹਿਬ ਗੋਲਡੀ ਕੰਬੋਜ ਜੀ ਇੱਥੇ ਪਹੁੰਚੇ ਸੀ, ਜਾਇਜ਼ਾ ਲੈ ਗਏ ਸੀ, ਉਸ ਟਾਈਮ ਪਾਣੀ ਘੱਟ ਹੈਗਾ ਸੀ।
ਹੂੰ ਹੂੰ
ਉਸ ਤੋਂ ਬਾਅਦ ਰਵਿੰਦਰ ਆਵਲਾ ਜੀ ਪਹੁੰਚਿਆ, ਉਹ ਦੇ ਗਿਆ ਪਸ਼ੂਆਂ ਦਾ ਅਚਾਰ।
ਹੂੰ ਹੂੰ
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ ਹਾਂ ਜੋ ਮੁਸੀਬਤ ਵਿੱਚ ਸਾਡੇ ਨਾਲ ਆ ਕੇ ਸਾਰ ਸਮੇਂ ਸਮੇਂ ਤੇ ਲੈਂਦੇ ਨੇ।
ਜੀ।
ਤੇ ਹੁਣ ਤਾਂ ਅਸੀਂ ਐਮਐਲ ਸਾਹਿਬ ਅੱਗੇ ਰਿਕੁਐਸਟ ਕਰ ਸਕਦੇ ਹਾਂ ਜੋ ਮੌਜੂਦਾ ਹੈਗੇ ਨੇ ਵੀ ਸਾਡੀ ਆ ਕੇ ਸਾਰ ਲੈਣ, ਸਾਨੂੰ ਜੋ ਕਿ ਫੀਡ ਜਾਂ ਅਚਾਰ ਜਾਂ ਹਰਾ ਚਾਰਾ ਦਿੱਤਾ ਜਾਵੇ ਤਾਂ ਕਿ ਜੋ ਪਸ਼ੂਆਂ ਦਾ ਪੇਟ ਭਰ ਸਕੀਏ।
ਜੀ ਜੀ। ਸੋ ਇਹ ਸਨ ਪਿੰਡ ਦੇ ਪੰਚਾਇਤ ਮੈਂਬਰ ਅਬਨਾਥ ਸਿੰਘ ਪੋਲਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਰਕਬਾ ਕਾਫੀ ਪ੍ਰਭਾਵਿਤ ਹੋਇਆ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅੱਜ ਜਿਹੜਾ ਕਿ ਇਹ ਛੱਬੀ ਅਗਸਤ ਹੈ ਤੇ ਅੱਜ ਜਿਹੜੀ ਸਥਿਤੀ ਹੈ ਬਿਲਕੁਲ ਨਾਜ਼ੁਕ ਹੋ ਗਈ ਹੈ। ਪਿੰਡ ਦੇ ਨਾਲ ਪਾਣੀ ਲੱਗ ਗਿਆ ਹੈ ਤੇ ਪਿੰਡ ਤੋਂ ਅਸੀਂ ਲਗਭਗ ਕਿਲੋ ਡੇਢ ਕਿਲੋਮੀਟਰ ਅੱਗੇ ਅੰਦਰ ਬਾਰਡਰ ਵਾਲੇ ਪਾਸੇ ਖੜ੍ਹੇ ਹਾਂ ਖੇਤਾਂ ਦੇ ਵਿੱਚ, ਤੇ ਪਿੰਡ ਦੇ ਨੇੜੇ ਪਾਣੀ ਲੱਗ ਗਿਆ ਤੇ ਝੋਨਾ ਜਿਹੜਾ ਕਾਫੀ ਡੁੱਬ ਗਿਆ। ਇੱਥੇ ਥੋੜ੍ਹੀ ਜਗ੍ਹਾ ਉੱਚੀ ਹੈ, ਪਿੱਛੇ ਹੋਰ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਜਿੱਥੇ ਜਮਾਂ ਹੀ ਝੋਨਾ ਨਹੀਂ ਦਿਖ ਰਿਹਾ। ਤੇ ਹੁਣ ਵਹੀਕਲ ਲੰਘਣੇ ਵੀ ਬਿਲਕੁਲ ਬੰਦ ਹੋ ਗਏ ਨੇ। ਕੱਲ੍ਹ ਤਾਂ ਬਲਦ ਰੇੜੇ ਰੰਗ ਲੰਘ ਰਹੇ ਸੀ, ਉਹ ਵੀ ਨਹੀਂ ਹੁਣ ਲੰਘ ਰਹੇ, ਤੇ ਟਰੈਕਟਰ ਲੰਘ ਰਿਹਾ ਉਹ ਬਿਲਕੁਲ ਰਿਸਕ ਲੈ ਕੇ ਲੰਘ ਰਿਹਾ ਵੀ ਜਿਵੇਂ ਕਿ ਉਹ ਵੀ ਬੰਦ ਹੋਣ ਦਾ ਖਤਰਾ ਹੈਗਾ। ਬਹੁਤ ਜਿਹੜਾ ਕਿ ਹਾਲ ਤੁਸੀਂ ਦੇਖ ਰਹੇ ਹੋ ਪ੍ਰਭਾਵਿਤ ਹੈ ਏਰੀਆ।
ਬਾਰਡਰ ਦੀ ਵੀ ਲੈ ਲੈ ਵੀਡੀਓ।
ਬੋਲ।
ਹੂੰ
ਗੋਲਡੀ ਸਾਹਿਬ, ਅਸੀਂ ਬੜੀ ਦੁਖੀ ਹਾਂ ਤੇ ਆ ਪਾਣੀ ਸਾਰਾ ਚੜਾ ਖੜਾ ਹੈ। ਅੱਗੇ ਜਿੰਨਾ ਵੀ ਆਇਆ ਖੜਾ ਤੇ ਹੁਣ ਪਾਣੀ ਪੱਠੇ ਵਿੱਚੋਂ ਵੱਢਦੇ ਪਏ ਆ ਪਾਣੀ ਦੇ, ਤੇ ਤੂੜੀ ਵੀ ਅੱਜ ਉਹ ਕੱਢਦੇ ਪਏ ਪਾਣੀ ਦੇ ਵਿੱਚੋਂ, ਤੇ ਬੜੇ ਔਖੇ ਹਾਂ। ਤੁਸੀਂ ਸਾਡੀ ਸਾਰ ਤਾਂ ਲਓ, ਤੁਸੀਂ ਪਿਛਾਂ ਹਟ ਕੇ। ਪਾਣੀ ਪੂਰਾ ਫੁੱਲ ਹੈ ਇਸ ਟਾਈਮ।
ਹੂੰ
ਅਸੀਂ ਬੜੇ ਦੁਖੀ ਹਾਂ।
ਹੂੰ
ਹੁਣ ਅੱਜ ਆ ਪੱਠੇ ਵਿੱਚੋਂ ਵੱਢਦੇ ਪਏ ਪਾਣੀ ਦੇ, ਲੱਖ ਲੱਖ ਜਿੱਡਾ ਪਾਣੀ ਹੋਇਆ ਪਿਆ।
ਹੂੰ
ਉਹ ਤੇ ਕਰੀਏ ਕੀ? ਤੇ ਜਾਂ ਤਾਂ ਅਚਾਰ ਚੂਰ ਘੱਲੋ, ਪੱਠਿਆਂ ਪੁੱਠਿਆਂ ਦਾ ਕੋਈ ਘੱਲੋ ਟਰਾਲਾ ਤੇ ਤਾਂ ਗੱਲ ਹੈ।
ਹੂੰ ਹੂੰ
ਬੜੇ ਔਖੇ। ਆਵਲਾ ਸਾਹਿਬ ਆਏ ਨੂੰ, ਉਹ ਵੇਖਿਆ ਅਚਾਰ ਦੇ ਗਏ।
ਆ ਜਾਓ, ਉਹ ਆ ਜਾਓ
ਹੂੰ
ਹੁਣ ਕਰੋ ਨਾ।
ਹੂੰ
ਚੱਲ।
ਹਾਂਜੀ, ਸੋਨਾ ਸਿੰਘ ਜੀ।
ਬਹੁਤ ਸੋਹਣਾ।
ਆਪਣੇ ਹਰੇ ਚਾਰੇ ਦੀ ਲੋੜ ਹੈ ਸਾਨੂੰ ਤਾਂ ਹੁਣ।
ਹੂੰ ਜੀ
ਪੱਠੇ ਸਾਰਿਆਂ ਦੇ ਡੁੱਬ ਗਏ ਨੇ ਔਰ ਝੋਨਾ ਤਾਂ ਡੁੱਬਾ ਹੀ ਪਿਆ ਹੈ।
ਝੋਨਾ ਤਾਂ ਡੁੱਬਾ ਹੀ ਪਿਆ।
ਜੀ।
ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ।
ਜੀ।
ਇੱਕ ਬਾਰਿਸ਼ ਉਤੋਂ ਜਿਹੜੀ ਖੇਤਾਂ ਵਿੱਚ ਤੂੜੀ ਜੋ ਵਿਚਾਰੇ ਲਿਆ ਨਹੀਂ ਸਕਦੇ।
ਤਕਰੀਬਨ ਦੋ ਕਿੱਲਾ ਨੁਕਸਾਨ ਲੱਗ ਗਿਆ।
ਹਾਂਜੀ।
ਅੱਜ ਵੀ ਕੁਛ ਮਾੜਾ ਮੋਟਾ ਅਸੀਂ ਇੱਕ ਟਰਾਲੀ ਲਿਆਂਦੀ ਏ।
ਜੀ।
ਬਹੁਤ ਘਰ ਗਰੀਬ ਸੀ ਵਿਚਾਰੇ, ਉਹਦੇ ਨਾਲ ਸਾਰਿਆਂ ਨੇ ਕਰਕੇ ਮਦਦ ਇੱਕ ਟਰਾਲੀ ਕੱਢ ਰਹੇ ਹਾਂ, ਅੱਧੀ ਤਰ੍ਹਾਂ ਰੋੜੀ ਜਾਣੀ।
ਜੀ।
ਤਕਰੀਬਨ ਦੋ ਹਜ਼ਾਰ ਢਾਈ ਕਿੱਲਾ ਵੀ ਡੁੱਬ ਗਿਆ ਝੋਨੇ ਦਾ, ਦੋ ਢਾਈ ਹਜ਼ਾਰ ਕਿੱਲਾ।
ਜੀ। ਜੀ।
ਤੇ ਆ ਇੱਥੇ ਨਾਲ ਹੀ ਆਪਣਾ ਝੋਨਾ ਮੇਰਾ ਹੈਗਾ, ਥੱਲੇ ਸਾਰਾ ਉੱਤੇ ਚੜ ਗਿਆ ਪਾਣੀ।
ਜੀ ਜੀ।
ਤੇ ਹੋਰ ਬਾਕੀ ਹੁਣ ਵੇਖ ਲਓ ਬਈ, ਜਿਵੇਂ ਬਾਕੀ ਵੈਸੇ ਤਾਂ ਲੱਗਦਾ ਤਾਂ ਇਹ ਹੈਗਾ ਬਈ ਜਿਹੜੇ ਅਫਸਰ ਹਨ ਪਿੱਛਾਂ ਜਾਂ ਕੁਝ ਵੀ ਹੈਗੇ ਨਾ, ਉਹਨਾਂ ਦੀ ਤਾਂ ਫਸਲ ਮੇਰੇ ਹਿਸਾਬ ਨਾਲ ਦੁ- ਦੁੱਗਣੀ ਹੋ ਜਾਣੀ ਹੈ।
ਹੂੰ।
ਠੀਕ ਹੈ, ਤੇ ਡੁੱਬਿਆਂ ਹੋਇਆਂ ਨੂੰ ਵਿਚਾਰਿਆਂ ਨੂੰ ਕੀ ਮਿਲਣਾ?
ਜੀ।
ਸਾਨੂੰ ਸਰ ਹਰ ਸਾਲ ਸਾ ਤਕਰੀਬਨ ਹੀ ਦੋ ਹਜ਼ਾਰ ਤੇਈ ਚ, ਉਹਦਾ ਪੰਜ ਸਾਲ ਪਿੱਛੇ ਚਲੇ ਗਏ।
ਹਾਂ,
ਹੁਣ ਤਾਂ ਤੱਕ ਫਿਰ ਇਸ ਵਾਰ ਵਾਰੀ ਆ ਗਿਆ ਪਾਣੀ ਦੋ ਹਜ਼ਾਰ ਪੱਚੀ ਚ। ਹੁਣ ਤਾਂ ਫਿਰ ਪੰਜ ਸਾਲ ਦਸ ਸਾਲ ਪਿੱਛੇ ਚਲੇ ਗਏ।
ਹੁਣ ਦਸ ਸਾਲ
ਹੂੰ
ਸਾਡੇ ਕਿਸਾਨਾਂ ਦੇ ਜੋ ਕਰਜ਼ੇ ਨੇ, ਉਹ ਹੁਣ ਬੈਂਕਾਂ ਲਿਆ ਕੇ, ਗੱਡੀਆਂ ਲਿਆ ਕੇ ਬੂਹੇ ਕੇ ਖੜਾਉਂਦੇ ਨੇ। ਹੁਣ ਕਿੱਥੋਂ ਫਸਲ ਹੋਵੇਗੀ ਤਾਂ ਕਰਜ਼ਾ ਦੇਵਾਂਗੇ?
ਹੂੰ ਬਿਲਕੁਲ।
ਅਸੀਂ ਸਰਕਾਰ ਭਗਵੰਤ ਮਾਨ ਅੱਗੇ ਇਹ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਜੋ ਕਰਜ਼ੇ ਨੇ ਬਾਰਡਰ ਪੱਟੀ ਦੇ ਕਿਸਾਨਾਂ ਦੇ, ਸਾਰੇ ਮਾਫ ਕੀਤੇ ਜਾਣ।
ਆੜ੍ਹਤੀ ਵੀ ਤਾਂ ਹੀ ਦੇਵੇਗਾ।
ਹੂੰ
ਮਾਫ ਕੀਤੇ ਜਾਣ ਤੇ
ਜੇ ਫਸਲ ਚੱਕਣਗੇ ਤਾਂ ਕਰਜ਼ਾ ਭਰਨਗੇ, ਜੇ ਫਸਲ ਹੀ ਨਹੀਂ ਹੋਈ ਕਰਜ਼ਾ ਕਿੱਥੋਂ ਦੇਣਗੇ?
ਜੀ।
ਲੋਨ ਲਏ ਆ, ਜਿਵੇਂ ਜਾਂ ਜ਼ਮੀਨਾਂ ਦੇ ਲੋਨ ਆ ਜਾਂ ਕੋਈ ਟਰੈਕਟਰ ਦੇ ਲੋਨ ਆ ਜਾਂ ਕੋਈ ਹੋਰ ਕਿਸੇ ਗੱਡੀਆਂ ਦੇ ਲੋਨ ਆ, ਉਹ ਸਾਰੇ ਮਾਫ ਕੀਤੇ ਜਾਣ।
ਹੂੰ ਜੀ।
ਭਗਵੰਤ ਮਾਨ ਅੱਗੇ ਇਹੋ ਬੇਨਤੀ ਹੈ ਵੀ ਜਾਗਣ, ਬਾਰਡਰ ਪੱਟੀ ਦਾ ਜਾਇਜ਼ਾ ਲੈਣ। ਨਾਂਦੇ ਕੋਲ ਸਭ ਜਹਾਜ਼ ਜਹਾਜ਼ ਹੈਗੇ ਨੇ। ਜੇ ਕੇਂਦਰੀਵਾਲ ਨੂੰ ਜਹਾਜ਼ ਦਾ ਦੌਰਾ ਕਰਾ ਸਕਦੇ ਨੇ ਪੰਜਾਬ 'ਤੇ, ਤਾਂ ਆਪ ਕਿਉਂ ਨਹੀਂ ਕਰ ਸਕਦੇ?
ਬਿਲਕੁਲ।
ਬਾਰਡਰ ਪੱਟੀ ਦਾ ਜਾਇਜ਼ਾ ਲੈਣ। ਫਿਰ ਕਹਿੰਦੇ ਨੇ ਤੇਜਾ ਰਹੀਲਾ, ਅਹ ਆਪਣਾ ਦੂਜਾ ਕਿਹੜਾ ਪਿੰਡ ਹੈਗਾ, ਅਹ ਦੋਨਾ ਨਾਨਕਾ, ਸਾਰੇ ਪਿੰਡ ਮੈਨੂੰ ਯਾਦ ਆ।
ਹੂੰ ਦੋਨਾਂ ਨਾਨਕਾ, ਦੋਨਾਂ ਨਾਨਕਾ,
ਹੁਣ ਉਹਨੂੰ ਨਹੀਂ ਯਾਦ ਹੈਗਾ ਇਸ ਟਾਈਮ, ਵੋਟਾਂ ਦੇ ਟਾਈਮ ਯਾਦ ਆ ਜਾਂਦੇ ਆ।
ਹੂੰ ਹੂੰ
ਹੁਣ ਕਹਿ ਹੁਣ ਆ- ਹੁਣ ਆ ਤੇ ਕਹਿਣ ਤੇਜਾ ਰੇਲਾ ਡੁੱਬਾ ਪਿਆ, ਦੋਨਾ ਨਾਨਕਾ, ਅਹ ਆਪਣੇ ਅਹ ਢੋਲੇ ਵਾਲੀ ਭੈਣੀ, ਸਾਰੇ ਨਾਂ ਦੱਸਦੇ ਆ।
ਗਿੱਦੜ ਵਾਲੀ ਬੈਣੀ।
ਹੂੰ
ਆ ਕੇ ਆ ਕੇ ਆ ਕੇ ਅਫਸਰ ਵੇਖਣ
ਹੁਣ ਨਹੀਂ ਉਹਨੂੰ ਔਰ ਦਿਸਦਾ ਵੀ ਆਹ ਪਿੰਡ ਹੈਗੇ ਆ।
ਜੀ ਜੀ।
ਕਿੰਦਾ ਖੇਤ ਡੁੱਬਾ ਹੈ, ਭਾਵੇਂ ਕੱਚੀ ਪੈਲੀ ਏ ਭਾਵੇਂ ਹੈਗੀ ਪੱਕੀ, ਖਰਚਾ ਤਾਂ ਉਹਨੇ ਕੀਤਾ ਹੈ ਨਾ, ਖਰਚਾ ਉਹਨੇ ਕੀਤਾ ਹੈ, ਉਹਦਾ ਜਿੰਨਾ ਵੀ ਬਣਦਾ ਹੈ ਉਹਨੂੰ ਦਿੱਤਾ ਜਾਵੇ।
ਜੀ। ਬਿਲਕੁਲ।
ਹੈ ਤਾਂ ਹੁਣ ਰੱਬ ਦੇ ਹੱਥੇ ਹੀ ਸਭ ਕੁਝ।
ਬਿਲਕੁਲ।
ਅਸੀਂ ਤਾਂ ਹੁਣ ਇੰਨੀ ਰਿਕੁਐਸਟ ਹੀ ਕਰ ਸਕਨੇ ਹਾਂ ਬਈ ਕੋਈ ਨਾ ਕੋਈ ਮਦਦ ਕੀਤੀ ਜਾਵੇ ਕਿਸਾਨਾਂ ਦੀ।
ਜੀ। ਜੀ।
ਤੇ ਬਾਕੀ ਅਸੀਂ ਤਾਂ ਕਹਿੰਦੇ ਹਾਂ ਸਿੱਧਾ ਆ ਕੇ ਵੇਖੋ, ਇਹ ਨਾ ਹੋਵੇ ਕਿ ਪਿਛਲੇ ਜਿਹੜੇ ਬੰਦੇ ਲੋਕ ਸੁੱਖ ਤੇ ਬੈਠੇ ਨੇ, ਉਹ ਪੈਸਾ ਅੱਧਾ ਮੁਕਾ ਕੇ ਚੱਕੇ
ਜੀ।
ਅੱਧ ਮੁਕਾ ਕੇ ਲੈ ਜਾਂਦੇ ਆ।
ਤਾਂ ਉਹ ਲੈ ਜਾਂਦੇ ਨੇ। ਤੇ ਇਹ ਵਾਲਿਆਂ ਨੂੰ ਪੈਂਹਠ ਸੌ ਜਿਹੜਾ ਦਿੱਤਾ ਸੀ ਪਿਛਲੀ ਵਾਰੀ, ਅਠਾਹਠ ਸੌ ਪਤਾ ਨਹੀਂ ਕਿਤਨਾ,
ਅਠਾਹਠ ਸੌ ਰੁਪਈਆ।
ਹੂੰ
ਤੇ ਮੇਰੇ ਕੋਲ ਜਿਹੜੀ ਵੀ ਪੱਕੀ ਪੈਲੀ ਸੀ, ਘੱਟ ਤੋਂ ਘੱਟ ਚਾਰ ਕਿੱਲਿਆਂ ਦਾ ਉਹਨਾਂ ਮੁਆਵਜ਼ਾ ਸਾਨੂੰ ਨਹੀਂ ਆਇਆ। ਬੜੇ ਭੱਜੇ ਪਰ ਨਹੀਂ ਸੂਤਰ ਲੱਗਾ।
ਹੂੰ ਹੂੰ
ਅਫਸਰ ਜੀ ਪੈਸੇ ਫਿਰ ਲੈਣ ਲੱਗ ਜਾਂਦੇ ਆ, ਅੱਧ ਮਕਾਨ ਦੇ ਅਫਸਰ।
ਹੂੰ
ਵੈਸੇ ਤਾਂ ਕਹਿੰਦੇ ਸਾਡੇ ਇੱਥੇ ਦੂਜਾ ਰਿਸ਼ਵਤ ਨਹੀਂ ਚੱਲੇਗੀ, ਉਸ ਟਾਈਮ ਰਿਸ਼ਵਤ ਚੱਲਦੀ ਆ।
ਹੂੰ ਰਿਸ਼ਤੇ ਹੂੰ ਠੀਕ।
ਜਿਹੜਾ ਦੋ ਹਜ਼ਾਰ ਦਿੰਦਾ ਕਿੱਲੇ ਦਾ, ਉਹਦਾ ਮੁਆਵਜ਼ਾ ਬਣ ਜਾਂਦਾ।
ਹੂੰ
ਜਿਹੜਾ ਨਹੀਂ ਦਿੰਦਾ, ਉਹ ਵਿਚਾਰਾ ਗੇੜੇ ਲਾ ਲਾ ਕੇ ਦਫ਼ਤਰਾਂ ਦੇ ਅੱਕ ਜਾਂਦਾ, ਪਿੱਛੇ ਕਹਿੰਦਾ ਛੱਡੋ, ਅਸੀਂ ਕੀ ਲੈਣਾ।
ਹੂੰ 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 ਵੀ ਤਿੰਨ ਹਜ਼ਾਰ ਪੱਲੇ ਪੈਣਾ ਬਾਅਦ।
ਤਿੰਨ ਹਜ਼ਾਰ ਪੱਲੇ ਪੈਣਾ, ਦੋ ਹਜ਼ਾਰ ਅਫਸਰਾਂ ਦੀ ਜੇਬ 'ਚ ਪਹਿਲਾਂ ਪਾਣਾ ਪਵੇਗਾ, ਬਾਅਦ ਦੀ ਗੱਲ ਹੈ ਆਣਾ ਕਿ ਨਹੀਂ ਆਣਾ।
ਹੂੰ ਹੂੰ ਠੀਕ।
ਆਹ ਹਾਲਾਤ ਨੇ ਸਾਡੇ ਬਾਰਡਰ ਏਰੀਏ ਦੇ।
ਨਾਲ ਮੁਆਵਜ਼ਾ ਮਿਲੇ ਤੇ ਨਾਲ ਦੀ ਨਾਲ।
ਬਾਰਡਰ ਏਰੀਏ ਦੇ ਜੋ ਵੀ ਕੋਈ ਕਿਸੇ ਦਾ ਕਮਰੇ ਡਿੱਗ ਪਏ ਆ ਪਿਛਲੇ ਦੋ ਹਜ਼ਾਰ ਤੇਈ ਚ, ਅਜੇ ਤੱਕ ਉਹਨਾਂ ਨੂੰ ਕੋਈ ਕਮਰਾ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਖੇਤਾਂ ਦੇ ਬੋਰ ਖਰਾਬ ਹੋ ਗਏ।
ਖੇਤਾਂ ਦੇ ਬੋਰ ਖਰਾਬ ਹੋ ਗਿਆ।
ਹੂੰ
ਹੁਣ ਆਹ ਜੋ ਹਾਲਾਤ ਬਣੇ ਖੜੇ ਆ, ਜੇ ਇਸ ਵਾਰੀ ਐਵੇਂ ਨੁਕਸਾਨ ਹੋ ਗਿਆ, ਕਮਰੇ ਡਿੱਗ ਪਏ ਜਾਂ ਫਸਲਾਂ ਜਿਵੇਂ ਸਾਰੀਆਂ ਨੁਕਸਾਨੀਆਂ ਗਈਆਂ, ਤੇ ਕਿਸਾਨ ਫਿਰ ਆਤਮ ਹੱਤਿਆ ਹੀ ਕਰੇਗਾ, ਹੋਰ ਕੀ ਕਰੇਗਾ?
ਜੀ।
ਉੱਤੋਂ ਬੈਂਕਾਂ ਵਾਲਿਆਂ ਦਾ ਦਬਾਅ, ਉੱਤੋਂ ਫਸਲਾਂ ਡੁੱਬ ਗਈਆਂ।
ਜੀ। ਸੋ ਇਹ ਕਿਸਾਨ ਜੋ ਜਾਣਕਾਰੀ ਦੇ ਰਹੇ ਸਨ, ਇਹ ਰਕਬਾ ਹੈਗਾ ਚੱਕ ਖੀਵਾ, ਪਿੰਡ Dhani bachan singh ਦਾ ਰਕਬਾ ਹੈ ਤੇ ਆ ਅੱਗੇ ਬਾਰਡਰ ਨੂੰ ਸੜਕ ਜਾਂਦੀ ਹੈ। ਤੇ ਲਗਭਗ ਤੁਹਾਨੂੰ ਪਹਿਲੇ ਵੀ ਤਸਵੀਰਾਂ ਦਿਖਾ ਰਹੇ ਹਾਂ ਕਾਫੀ ਦਿਨਾਂ ਤੋਂ, ਸੋਲਾਂ ਤਰੀਕ ਤੋਂ ਜਦੋਂ ਦਾ ਪਾਣੀ ਆਇਆ ਹੈ। ਤੇ ਹੁਣ ਅਸੀਂ ਜਿਹੜੀ ਸ- ਖੜੇ ਆ ਲੋਕੇਸ਼ਨ ਤੇ, ਇਹ ਚੱਕ ਖੀਵਾ Dhani bachan singh ਦਾ ਰਕਬਾ ਜਿਹੜਾ ਕਾਫੀ ਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੈ ਤੇ ਪਿੰਡ ਤੋਂ ਅਸੀਂ ਘੱਟੋ ਘੱਟ ਕਿਲੋ ਡੇਢ ਕਿਲੋਮੀਟਰ ਪਿੱਛੇ ਅੱਗੇ ਖੜੇ ਹਾਂ ਖੇਤਾਂ ਵੱਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸਾਨ ਵੀਰਾਂ ਦੀ ਮਦਦ ਹੋ ਸਕੇ। ਏਐਮਟੀਵੀ ਸਾਰੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮੈਂ ਸਵਾਗਤ ਕਰਦਾ। ਚੱਕ ਖੀਵਾ ਦੀ Dhani bachan singh ਤੋਂ ਤਸਵੀਰਾਂ ਦਿਖਾ ਰਿਹਾ। Jalalabad ਦਾ ਇਹ ਏਰੀਆ ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਪ੍ਰਭਾਵਿਤ ਹੋਇਆ ਸੀ। ਤੁਸੀਂ ਵੇਖ ਰਹੇ ਹੋ ਇੱਧਰ ਆਹ ਰੋਡ ਜਿਹੜਾ ਹੈ ਬਹੁਤ ਗੱਟੀ ਯਾਰ ਨੂੰ ਜਾਂਦਾ ਹੈ, ਜਿਹੜਾ ਦੋ ਦਿਨ ਪਹਿਲੇ ਬਿਲਕੁਲ ਸੁੱਕਾ ਸੀ, ਪਰ ਹੁਣ ਜਿਹੜਾ ਇਸ ਰੋਡ ਤੇ ਪਾਣੀ ਚੜ੍ਹ ਗਿਆ ਹੈ ਤੇ ਬਹੁਤ ਬੁਰਾ ਹਾਲ ਹੈ। ਅੱਗੇ ਆ ਬਹੁਤ ਗੱਟੀ ਯਾਰ ਨੂੰ ਜਾਂਦਾ, ਇੱਥੋਂ ਤੱਕ ਪਾਣੀ ਪਹੁੰਚ ਗਿਆ। ਜਿਹੜਾ ਤੇਈ ਦੇ ਵਿੱਚ ਜਿੰਨਾ ਪਾਣੀ ਆਇਆ ਸੀ ਲਗਭਗ ਓਨਾ ਪਾਣੀ ਹੋ ਚੁੱਕਾ ਹੈ। ਤੇ ਆ ਪਿੱਛੇ ਤੇ ਤੁਸੀਂ ਵੇਖ ਰਹੇ ਹੋ ਕਿਵੇਂ ਹਾਲਾਤ, ਥੋੜਾ ਬਹੁਤਾ ਝੋਨਾ ਦਿਖ ਰਿਹਾ ਹੈ ਤੇ ਇੱਧਰ ਤਾਂ ਜਿਹੜਾ ਜਿਹੜਾ ਜ਼ਿਆਦਾ ਡੂੰਘਾ ਪਾਸਾ ਹੈ ਬਿਲਕੁਲ ਝੋਨਾ ਦੇਖ ਹੀ ਨਹੀਂ ਰਿਹਾ, ਡੁੱਬ ਗਿਆ ਹੈ। ਇੱਧਰ ਅੱਗੇ ਤਾਰ ਬੰਦੀ ਹੈ ਤੇ ਬਾਰਡਰ ਹੈ ਅੱਗੇ ਸਾਰਾ, ਤੇ ਇੱਧਰ ਪਿੱਛੇ ਪਿੰਡ ਹੈ। ਤੇ ਇਹ ਬੜੇ ਔਖੇ ਜਿਹੜੇ ਕਿਸਾਨ ਅੱਗੇ ਟਰੈਕਟਰ ਲੈ ਕੇ ਲੰਘ ਰਹੇ ਨੇ, ਪੈਦਲ ਤਾਂ ਲੰਘਣਾ ਤੇ ਉਂਝ ਆਦੇ ਵਹੀਕਲ ਕਿਸੇ ਹੋਰ ਤੇ ਲੰਘਣਾ ਬੜਾ ਔਖਾ ਹੋ ਗਿਆ, ਟਰੈਕਟਰ ਹੀ ਲੰਘ ਰਿਹਾ ਬੜਾ ਔਖਾ, ਜਿਹੜੇ ਰਿਸਕ ਲੈ ਕੇ ਅੱਜ ਟਰੈਕਟਰ ਲੰਘ ਕੇ ਆਏ ਨੇ। ਤੇ ਆ ਦੇਖੋ ਜਿਵੇਂ ਕੋਈ ਕਿਸਾਨਾਂ ਦੀ ਤੂੜੀ ਪਈ ਹੈ ਪਾਰ ਜਿਹੜੀ ਲੈ ਕੇ ਜਾ ਰਹੇ ਲਾਸਟ ਅੱਜ, ਜੋ ਇਸ ਤੋਂ ਬਾਅਦ ਸ਼ਾਇਦ ਟਰੈਕਟਰ ਵੀ ਨਾ ਲੰਘ ਪਾਏ। ਪਿੰਡ ਦੇ ਅ, ਮੈਂਬਰ ਮੌਜੂਦ ਨੇ ਸਾਡੇ ਨਾਲ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅਵਨਾਸ਼ ਸਿੰਘ।
ਜੀ।
ਪਿੰਡ ਚੱਕ ਖੀਵਾ, Dhani bachan singh ਦੀ।
ਪੰਚਾਇਤ ਮੈਂਬਰ?
ਹਾਂਜੀ, ਮੌਜੂਦਾ ਮੈਂਬਰ ਹਾਂ ਜੀ।
ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਅੱਜ?
ਹਾਲਾਤ ਜੀ ਬਹੁਤ ਮਾੜੇ ਆ Dhani bachan singh ਦੇ, ਸਾਰੇ ਜੋ ਇਲਾਕਾ ਨਿਵਾਸੀ ਹੈਗੇ ਨੇ, ਕੋਈ ਚਾਰਾ ਚਾਰਾ ਨਹੀਂ ਹੈਗਾ ਇਹਨਾਂ ਕੋਲ, ਚਾਰਾ ਸਾਰਾ ਡੁੱਬ ਗਿਆ ਪਸ਼ੂਆਂ ਦਾ।
ਹੂੰ, ਹੂੰ
ਤੇ ਪਸ਼ੂਆਂ ਦਾ ਵੀ ਕੰਮ ਔਖਾ ਹੀ ਹੈ ਹੁਣ ਤਾਂ। ਹੁਣ ਅਸੀਂ ਆ ਤੂੜੀ ਲੈਣ ਆਏ ਸੀ, ਪਾਣੀ ਦੇ ਵਿੱਚੋਂ ਟਰੈਕਟਰ ਵੀ ਪੂਰਾ ਡੁੱਬ ਜਾਂਦਾ ਹੁਣ, ਬੜਾ ਰਿਸਕ ਲੈ ਕੇ।
ਜੀ। ਜੀ। ਹੂੰ
ਜੇ ਟਰੈਕਟਰ ਬੰਦ ਹੋ ਜਾਏ ਵਿੱਚੇ, ਟਰੈਕਟਰ ਵੀ ਸਾਰਾ ਬੰਦ ਹੋ ਜਾਏ, ਸਾਰਾ ਨੁਕਸਾਨ ਹੋ ਸਕਦਾ ਹੈ।
ਜੀ।
ਅਸੀਂ ਐਮਐਲਏ ਸਾਹਿਬ ਗੋਲਡੀ ਕੰਬੋਜ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੇ ਆ ਕੇ ਇੱਥੇ ਹਰੇ ਚਾਰਾ ਮੁਹੱਈਆ ਕਰਾਇਆ ਜਾਏ।
ਜੀ।
ਤੇ ਸਾਡੀ ਸਮੇਂ ਸਮੇਂ ਤੇ ਅੱਗੇ ਵੀ ਸਾਰ ਲੈਂਦੇ ਆ ਤੇ ਹੁਣ ਵੀ ਉਮੀਦ ਹੈ ਲੈਣਗੇ ਸਾਰ ਸਾਡੀ।
ਜੀ।
ਤੇ ਅਸੀਂ ਉਹਨਾਂ ਅੱਗੇ ਰਿਕੁਐਸਟ ਕਰਨੇ ਆ ਵੀਡੀਓ ਉਹਨਾਂ ਤੱਕ ਭੇਜੀ ਜਾਵੇ ਤਾਂ ਕਿ ਸਾਡੇ ਇੱਥੇ Dhani bachan singh ਆ ਕੇ ਸਾਡੀ ਸਾਰ ਲੈਣ ਤੇ ਸਾਡੇ ਜੋ ਕਿ ਨਾਲ ਖੜਨ।
ਜੀ। ਜੀ। ਜੀ।
ਇੱਕ ਜੋ ਦੋ ਹਜ਼ਾਰ ਤੇਈ ਚ ਆਇਆ ਸੀ ਹੜ੍ਹ, ਸਾਡੇ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਸੀ।
ਜੀ।
ਇਸ ਵਾਰੀ ਤਕਰੀਬਨ ਉਸ ਤਰ੍ਹਾਂ ਹੀ ਅ, ਹੋ ਗਿਆ ਸਾਰਾ, ਪਾਣੀ ਭਰ ਗਿਆ ਹੈ।
ਜੀ। ਜੀ।
ਤਕਰੀਬਨ ਦੋ ਹਜ਼ਾਰ ਕਿੱਲਾ ਜੋ ਤਾਰਬੰਦੀ ਤੋਂ ਅੱਗੇ ਹੈਗਾ, ਕੁਝ ਪਿੱਛੇ ਹੈਗਾ, ਸਾਰਾ ਮਿਲਾ ਕੇ ਦੋ ਹਜ਼ਾਰ ਕਿੱਲਾ ਬਣਦਾ ਹੈ।
ਜੀ।
ਤੇ ਪਿਛਲੀ ਵਾਰ ਤਾਂ ਅਠਾਹਠ ਅੱਠ ਸੌ ਮਿਲਾ, ਉਹਦੇ ਨਾਲ ਕੁਛ ਨਹੀਂ ਬਣਿਆ। ਹੁਣ ਤਾਂ ਸਾਰੇ ਕਿਸਾਨ ਖਰਚਾ ਵੀ ਕੀਤੀ ਬੈਠੇ ਆ, ਤਕਰੀਬਨ ਹੁਣ ਤਾਂ ਵੀ ਪੱਕੀ ਫਸਲ ਜਿਵੇਂ ਕਹਿੰਦੇ ਆ ਵੀ ਪੱਕਣੀ ਸੀ ਤੇ ਕਿਸਾਨਾਂ ਨੇ ਵੱਢਣੀ ਸੀ, ਹੁਣ ਸਾਰਾ ਨੁਕਸਾਨ ਹੋ ਗਿਆ।
ਹੂੰ। ਹੂੰ ਹੂੰ ਜਿਹੜੇ ਕੱਚੀਆਂ ਜ਼ਮੀਨਾਂ ਉਹਨਾਂ ਦਾ ਤਾਂ ਮਿਲਿਆ ਹੀ ਨਹੀਂ।
ਉਹਨਾਂ ਨੂੰ ਤਾਂ ਮਿਲਿਆ ਹੀ ਨਹੀਂ, ਦੋ ਹਜ਼ਾਰ ਤੇਈ ਚ ਨਹੀਂ ਮਿਲਿਆ।
ਹੂੰ
ਹੁਣ ਅਸੀਂ ਇਹਨਾਂ ਅੱਗੇ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਵੀ ਕੁਛ ਨਾ ਕੁਛ ਮਿਲੇ, ਕੱਚੀਆਂ ਜ਼ਮੀਨਾਂ ਖਰਚੇ ਤਾਂ ਅਕਸਰ ਕੀਤੀ ਬੈਠੇ ਆ।
ਬਿਲਕੁਲ ਬਿਲਕੁਲ, ਜੋ ਝੋਨਾ ਬਿਲਕੁਲ ਲਾਸਟ ਜਿਵੇਂ ਕਹਿੰਦੇ ਨੇ ਪੀਕ ਤੇ ਹੈ।
ਹਾਂਜੀ ਹਾਂਜੀ, ਬਸ ਲਾਸਟ ਤੇ ਹੁਣ ਤਾਂ ਵੱਢਣਾ ਹੀ ਸੀ ਤਕਰੀਬਨ।
ਹੂੰ
ਤੇ ਅਸੀਂ ਗੋਲਡੀ ਕੰਬੋਜ ਅੱਗੇ ਰਿਕੁਐਸਟ ਕਰਦੇ ਹਾਂ ਵੀ ਅੱਗੇ ਜਾ ਕੇ ਇਸ ਬਾਦਲ ਸਾਹਿਬ ਆਪਣੇ ਮਾਨ ਸਾਹਿਬ ਨੂੰ ਕਹਿਣ ਜਿਹੜਾ ਵੀ ਇਹਨਾਂ ਦਾ ਮੁਆਵਜ਼ਾ ਵੱਧ ਦਿੱਤਾ ਜਾਵੇ ਇਹਨਾਂ ਨੂੰ।
ਹੂੰ
ਤਕਰੀਬਨ ਲੱਖ ਰੁਪਏ ਦਾ ਕਿੱਲਾ ਝੋਨਾ ਹੋਣਾ ਸੀ, ਅਠਾਹਠ ਸੌ ਰੁਪਏ ਨਾਲ ਕੀ ਬਣਦਾ, ਪੱਚੀ ਹਜ਼ਾਰ ਖਰਚਾ ਕੀਤੀ ਬੈਠੇ ਆ।
ਹੂੰ ਬਿਲਕੁਲ ਬਿਲਕੁਲ
ਗੋਲਡੀ ਕੰਬੋਜ ਅੱਗੇ ਰਿਕੁਐਸਟ ਕਰਦੇ ਆ ਵੀ ਆ ਕੇ ਸਾਡੀ ਸਾਰ ਲੈਣ, ਜੋ ਚਾਰਾ ਮੁਹੱਈਆ ਕਰਾਇਆ ਜਾਏ, ਜੋ ਪਸ਼ੂਆਂ ਦਾ ਕੰਮ ਬਹੁਤ ਔਖਾ ਹੋਇਆ ਵੇ।
ਜੀ ਜੀ। ਜਿਵੇਂ ਸੋਲਾਂ ਅਗਸਤ ਤੋਂ ਬਾਅਦ ਇੱਥੇ ਪਾਣੀ ਸ਼ੁਰੂ ਹੋਣਾ ਆਇਆ ਤੇ ਕੋਈ ਲੀਡਰ ਹੋਰ ਵੀ ਆਇਆ ਕੋਈ?
ਹਾਂਜੀ, ਪਹਿਲੇ ਆਪਣੇ ਐਮ ਐਲ ਸਾਹਿਬ ਗੋਲਡੀ ਕੰਬੋਜ ਜੀ ਇੱਥੇ ਪਹੁੰਚੇ ਸੀ, ਜਾਇਜ਼ਾ ਲੈ ਗਏ ਸੀ, ਉਸ ਟਾਈਮ ਪਾਣੀ ਘੱਟ ਹੈਗਾ ਸੀ।
ਹੂੰ ਹੂੰ
ਉਸ ਤੋਂ ਬਾਅਦ ਰਵਿੰਦਰ ਆਵਲਾ ਜੀ ਪਹੁੰਚਿਆ, ਉਹ ਦੇ ਗਿਆ ਪਸ਼ੂਆਂ ਦਾ ਅਚਾਰ।
ਹੂੰ ਹੂੰ
ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨੇ ਹਾਂ ਜੋ ਮੁਸੀਬਤ ਵਿੱਚ ਸਾਡੇ ਨਾਲ ਆ ਕੇ ਸਾਰ ਸਮੇਂ ਸਮੇਂ ਤੇ ਲੈਂਦੇ ਨੇ।
ਜੀ
ਤੇ ਹੁਣ ਤਾਂ ਅਸੀਂ ਐਮ ਐਲ ਸਾਹਿਬ ਅੱਗੇ ਰਿਕੁਐਸਟ ਕਰ ਸਕਦੇ ਹਾਂ ਜੋ ਮੌਜੂਦਾ ਹੈਗੇ ਨੇ ਵੀ ਸਾਡੀ ਆ ਕੇ ਸਾਰ ਲੈਣ, ਸਾਨੂੰ ਜੋ ਕਿ ਫੀਡ ਜਾਂ ਅਚਾਰ ਜਾਂ ਹਰਾ ਚਾਰਾ ਦਿੱਤਾ ਜਾਵੇ ਤਾਂ ਕਿ ਜੋ ਪਸ਼ੂਆਂ ਦਾ ਪੇਟ ਭਰ ਸਕੀਏ।
ਜੀ ਜੀ। ਸੋ ਇਹ ਸਨ ਪਿੰਡ ਦੇ ਪੰਚਾਇਤ ਮੈਂਬਰ ਅਬਨਾਥ ਸਿੰਘ ਪੋਲਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਰਕਬਾ ਕਾਫੀ ਪ੍ਰਭਾਵਿਤ ਹੋਇਆ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅੱਜ ਜਿਹੜਾ ਕਿ ਇਹ ਛੱਬੀ ਅਗਸਤ ਹੈ ਤੇ ਅੱਜ ਜਿਹੜੀ ਸਥਿਤੀ ਹੈ ਬਿਲਕੁਲ ਨਾਜ਼ੁਕ ਹੋ ਗਈ ਹੈ। ਪਿੰਡ ਦੇ ਨਾਲ ਪਾਣੀ ਲੱਗ ਗਿਆ ਤੇ ਪਿੰਡ ਤੋਂ ਅਸੀਂ ਲਗਭਗ ਕਿਲੋ ਡੇਢ ਕਿਲੋਮੀਟਰ ਅੱਗੇ ਅੰਦਰ ਬਾਰਡਰ ਵਾਲੇ ਪਾਸੇ ਖੜ੍ਹੇ ਹਾਂ ਖੇਤਾਂ ਦੇ ਵਿੱਚ, ਤੇ ਪਿੰਡ ਦੇ ਨੇੜੇ ਪਾਣੀ ਲੱਗ ਗਿਆ ਤੇ ਝੋਨਾ ਜਿਹੜਾ ਕਾਫੀ ਡੁੱਬ ਗਿਆ। ਇੱਥੇ ਥੋੜ੍ਹੀ ਜਗ੍ਹਾ ਉੱਚੀ ਹੈ, ਪਿੱਛੇ ਹੋਰ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਜਿੱਥੇ ਜਮਾਂ ਹੀ ਝੋਨਾ ਨਹੀਂ ਦਿਖ ਰਿਹਾ। ਤੇ ਹੁਣ ਵਹੀਕਲ ਲੰਘਣੇ ਵੀ ਬਿਲਕੁਲ ਬੰਦ ਹੋ ਗਏ ਨੇ। ਕੱਲ੍ਹ ਤਾਂ ਬਲਦ ਰੇੜੇ ਰੰਗ ਲੰਘ ਰਹੇ ਸੀ, ਉਹ ਵੀ ਨਹੀਂ ਹੁਣ ਲੰਘ ਰਹੇ, ਤੇ ਇੱਕ ਟਰੈਕਟਰ ਲੰਘ ਰਿਹਾ, ਉਹ ਬਿਲਕੁਲ ਰਿਸਕ ਲੈ ਕੇ ਲੰਘ ਰਿਹਾ ਵੀ ਜਿਵੇਂ ਕਿ ਉਹ ਵੀ ਬੰਦ ਹੋਣ ਦਾ ਖਤਰਾ ਹੈਗਾ। ਬਹੁਤ ਜਿਹੜਾ ਕਿ ਹਾਲ ਤੁਸੀਂ ਦੇਖ ਰਹੇ ਹੋ ਪ੍ਰਭਾਵਿਤ ਹੈ ਏਰੀਆ।
ਬਾਰਡਰ ਦੀ ਲੈ ਲੈ ਵੀਡੀਓ।
ਬੋਲ।
ਹੂੰ
ਗੋਲਡੀ ਸਾਹਿਬ, ਅਸੀਂ ਬੜੀ ਦੁਖੀ ਹਾਂ ਤੇ ਆ ਪਾਣੀ ਸਾਰਾ ਚੜਾ ਖੜਾ ਹੈ। ਅੱਗੇ ਜਿੰਨਾ ਵੀ ਆਇਆ ਖੜਾ ਤੇ ਹੁਣ ਪਾਣੀ ਪੱਠੇ ਵਿੱਚੋਂ ਵੱਢਦੇ ਪਏ ਆ ਪਾਣੀ ਦੇ, ਤੇ ਤੂੜੀ ਵੀ ਅੱਜ ਉਹ ਕੱਢਦੇ ਪਏ ਪਾਣੀ ਦੇ ਵਿੱਚੋਂ, ਤੇ ਬੜੇ ਔਖੇ। ਤੁਸੀਂ ਸਾਡੀ ਸਾਰ ਤਾਂ ਲਓ, ਤੁਸੀਂ ਪਿਛਾਂ ਹਟ ਕੇ। ਪਾਣੀ ਪੂਰਾ ਫੁੱਲ ਹੈ ਇਸ ਟਾਈਮ, ਅਸੀਂ ਬੜੇ ਦੁਖੀ ਹਾਂ।
ਹੂੰ
ਹੁਣ ਅੱਜ ਆ ਪੱਠੇ ਵਿੱਚੋਂ ਵੱਢਦੇ ਪਏ ਪਾਣੀ ਦੇ, ਲੱਖ ਲੱਖ ਜਿੱਡਾ ਪਾਣੀ ਹੋਇਆ ਪਿਆ।
ਹੂੰ
ਉਹ ਤੇ ਕਰੀਏ ਕੀ? ਤੇ ਜਾਂ ਤਾਂ ਅਚਾਰ ਚੂਰ ਘੱਲੋ, ਪੱਠਿਆਂ ਪੁੱਠਿਆਂ ਦਾ ਕੋਈ ਘੱਲੋ ਟਰਾਲਾ ਤੇ ਤਾਂ ਗੱਲ ਹੈ।
ਹੂੰ ਹੂੰ
ਬੜੇ ਔਖੇ। ਆਵਲਾ ਸਾਹਿਬ ਆਏ ਨੂੰ ਉਹ ਵੇਖਿਆ ਅਚਾਰ ਦੇ ਗਏ।
ਆ ਜਾਓ, ਆ ਜਾਓ
ਹੂੰ
ਹੁਣ ਕਰੋ ਨਾ।
ਹੂੰ
ਚੱਲ।
ਸਾਰਿਆਂ ਦਾ ਫੋਟੋ ਆਉਣਾ ਚਾਹੀਦਾ।
ਹਾਂਜੀ, ਸੋਨਾ ਸਿੰਘ ਜੀ।
ਬਹੁਤ ਸਮਝ
ਆਪਣੇ ਹਰੇ ਚਾਰੇ ਦੀ ਲੋੜ ਹੈ ਸਾਨੂੰ ਤਾਂ ਹੁਣ।
ਹੂੰ ਜੀ
ਪੱਠੇ ਸਾਰਿਆਂ ਦੇ ਡੁੱਬ ਗਏ ਨੇ ਔਰ ਝੋਨਾ ਤਾਂ ਡੁੱਬਾ ਹੀ ਪਿਆ ਹੈ।
ਝੋਨਾ ਤਾਂ ਡੁੱਬਾ ਹੀ ਪਿਆ।
ਜੀ।
ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ।
ਜੀ।
ਇੱਕ ਬਾਰਿਸ਼ ਉਤੋਂ ਜਿਹੜੀ ਕੋਈ ਖੇਤਾਂ ਵਿੱਚ ਤੂੜੀ ਜੋ ਵਿਚਾਰੇ ਲਿਆ ਨਹੀਂ ਸਕਦੇ।
ਤਕਰੀਬਨ ਦੋ ਕਿੱਲਾ ਨੁਕਸਾਨ ਆ ਗਿਆ
ਹਾਂਜੀ।
ਅੱਜ ਵੀ ਕੁਛ ਮਾੜਾ ਮੋਟਾ ਅਸੀਂ ਇੱਕ ਟਰਾਲੀ ਲਿਆਂਦੀ ਏ।
ਜੀ।
ਬਹੁਤ ਘਰ ਗਰੀਬ ਸੀ ਵਿਚਾਰੇ, ਉਹਦੇ ਨਾਲ ਸਾਰਿਆਂ ਨੇ ਕਰਕੇ ਮਦਦ ਇੱਕ ਟਰਾਲੀ ਕੱਢ ਰਹੇ ਆ, ਅੱਧੀ ਤਰ੍ਹਾਂ ਰੋੜੀ ਜਾਣੀ।
ਜੀ।
ਤਕਰੀਬਨ ਦੋ ਹਜ਼ਾਰ ਢਾਈ ਕਿੱਲਾ ਵੀ ਡੁੱਬ ਗਿਆ ਝੋਨੇ ਦਾ, ਦੋ ਢਾਈ ਹਜ਼ਾਰ ਕਿੱਲਾ।
ਜੀ। ਜੀ।
ਤੇ ਆ ਇੱਥੇ ਨਾਲ ਹੀ ਆਪਣਾ ਝੋਨਾ ਮੇਰਾ ਹੈਗਾ, ਥੱਲੇ ਸਾਰਾ ਉੱਤੇ ਚੜ ਗਿਆ ਪਾਣੀ।
ਜੀ ਜੀ।
ਤੇ ਹੋਰ ਬਾਕੀ ਹੁਣ ਵੇਖ ਲਓ ਬਈ, ਜਿਵੇਂ ਬਾਕੀ ਵੈਸੇ ਤਾਂ ਲੱਗਦਾ ਤਾਂ ਇਹ ਹੈਗਾ ਬਈ ਜਿਹੜੇ ਅਫਸਰ ਹਨ ਪਿੱਛਾਂ ਜਾਂ ਕੁਝ ਵੀ ਹੈਗੇ ਨਾ, ਉਹਨਾਂ ਦੀ ਤਾਂ ਫਸਲ ਮੇਰੇ ਹਿਸਾਬ ਨਾਲ ਦੁ- ਦੁੱਗਣੀ ਹੋ ਜਾਣੀ ਹੈ।
ਹੂੰ
ਠੀਕ ਹੈ, ਤੇ ਡੁੱਬਿਆਂ ਹੋਇਆਂ ਨੂੰ ਵਿਚਾਰਿਆਂ ਨੂੰ ਕੀ ਮਿਲਣਾ?
ਜੀ।
ਸਾਨੂੰ ਸਰ।
ਹਾਂ,
ਹਰ ਸਾਲ ਸਾ ਤਕਰੀਬਨ ਹੀ ਦੋ ਹਜ਼ਾਰ ਤੇਈ ਚ ਉਹਦਾ ਪੰਜ ਸਾਲ ਪਿੱਛੇ ਚਲੇ ਗਏ, ਹੁਣ ਤਾਂ ਤੱਕ ਫਿਰ ਇਸ ਵਾਰ ਵਾਰੀ ਆ ਗਿਆ ਪਾਣੀ ਦੋ ਹਜ਼ਾਰ ਪੱਚੀ ਚ। ਹੁਣ ਤਾਂ ਫਿਰ ਪੰਜ ਸਾਲ ਦਸ ਸਾਲ ਪਿੱਛੇ ਚਲੇ ਗਏ।
ਹੁਣ ਦਸ ਸਾਲ
ਹੂੰ
ਸਾਡੇ ਕਿਸਾਨਾਂ ਦੇ ਜੋ ਕਰਜ਼ੇ ਨੇ, ਉਹ ਹੁਣ ਬੈਂਕਾਂ ਲਿਆ ਕੇ, ਗੱਡੀਆਂ ਲਿਆ ਕੇ ਬੂਹੇ ਅੱਗੇ ਖੜਾਉਂਦੇ ਨੇ। ਹੁਣ ਕਿੱਥੋਂ ਫਸਲ ਹੋਵੇਗੀ ਤਾਂ ਕਰਜ਼ਾ ਦੇਵਾਂਗੇ?
ਹੂੰ ਬਿਲਕੁਲ।
ਅਸੀਂ ਸਰਕਾਰ ਭਗਵੰਤ ਮਾਨ ਅੱਗੇ ਇਹ ਵੀ ਬੇਨਤੀ ਕਰਦੇ ਹਾਂ ਵੀ ਸਾਡੇ ਜੋ ਕਰਜ਼ੇ ਨੇ ਬਾਰਡਰ ਪੱਟੀ ਦੇ ਕਿਸਾਨਾਂ ਦੇ, ਸਾਰੇ ਮਾਫ ਕੀਤੇ ਜਾਣ।
ਆੜ੍ਹਤੀ ਵੀ ਤਾਂ ਹੀ ਦੇਵੇਗਾ।
ਹੂੰ
ਮਾਫ ਕੀਤੇ ਜਾਣ ਤੇ
ਜੇ ਫਸਲ ਚੱਕਣਗੇ ਤਾਂ ਕਰਜ਼ਾ ਭਰਨਗੇ, ਜੇ ਫਸਲ ਹੀ ਨਹੀਂ ਹੋਈ ਕਰਜ਼ਾ ਕਿੱਥੋਂ ਦੇਣਗੇ?
ਜੀ।
ਲੋਨ ਲਏ ਆ, ਜਿਵੇਂ ਜਾਂ ਜ਼ਮੀਨਾਂ ਦੇ ਲੋਨ ਆ ਜਾਂ ਕੋਈ ਟਰੈਕਟਰ ਦੇ ਲੋਨ ਆ ਜਾਂ ਕੋਈ ਹੋਰ ਕਿਸੇ ਗੱਡੀਆਂ ਦੇ ਲੋਨ ਆ, ਉਹ ਸਾਰੇ ਮਾਫ ਕੀਤੇ ਜਾਣ।
ਹੂੰ ਜੀ।
ਭਗਵੰਤ ਮਾਨ ਅੱਗੇ ਇਹੋ ਬੇਨਤੀ ਹੈ ਵੀ ਜਾਗਣ, ਬਾਰਡਰ ਪੱਟੀ ਦਾ ਜਾਇਜ਼ਾ ਲੈਣ। ਨਾਂਦੇ ਕੋਲ ਸਭ ਜਹਾਜ਼ ਜਹਾਜ਼ ਹੈਗੇ ਨੇ। ਜੇ ਕੇਂਦਰੀਵਾਲ ਨੂੰ ਜਹਾਜ਼ ਦਾ ਦੌਰਾ ਕਰਾ ਸਕਦੇ ਨੇ ਪੰਜਾਬ ਤੇ, ਤਾਂ ਆਪ ਕਿਉਂ ਨਹੀਂ ਕਰ ਸਕਦੇ?
ਬਿਲਕੁਲ।
ਬਾਰਡਰ ਪੱਟੀ ਦਾ ਜਾਇਜ਼ਾ ਲੈਣ। ਫਿਰ ਕਹਿੰਦੇ ਨੇ ਤੇਜਾ ਰਹੀਲਾ, ਆਪਣਾ ਦੂਜਾ ਕਿਹੜਾ ਪਿੰਡ ਹੈਗਾ,
ਹੂੰ ਦੋਨਾਂ ਨਾਨਕਾ, ਦੋਨਾਂ ਨਾਨਕਾ,
ਦੋਨਾ ਨਾਨਕਾ, ਸਾਰੇ ਪਿੰਡ ਮੈਨੂੰ ਯਾਦ ਆ। ਹੁਣ ਉਹਨੂੰ ਨਹੀਂ ਯਾਦ ਹੈਗਾ, ਇਸ ਟਾਈਮ ਵੋਟਾਂ ਦੇ ਟਾਈਮ ਯਾਦ ਆ ਜਾਂਦੇ ਆ।
ਹੂੰ ਹੂੰ
ਹੁਣ ਕਹਿ ਹੁਣ ਹੁਣ ਆ ਤੇ ਕਹਿਣ ਤੇਜਾ ਰੇਲਾ ਡੁੱਬਾ ਪਿਆ, ਦੋਨਾ ਨਾਨਕਾ,
ਗਿੱਦੜ ਵਾਲੀ ਬੈਣੀ,
ਆਪਣੇ ਢੋਲੇ ਵਾਲੀ ਬਹਿਣੀ, ਸਾਰੇ ਨਾਂ ਦੱਸਦੇ ਆ।
ਹੂੰ
ਆ ਕੇ ਆ ਕੇ ਆ ਕੇ ਅਫਸਰ ਵੇਖਣ
ਹੁਣ ਨਹੀਂ ਉਹਨੂੰ ਔਰ ਦਿਸਦਾ ਵੀ ਆਹ ਪਿੰਡ ਹੈਗੇ ਆ।
ਜੀ।
ਕਿੰਦਾ ਖੇਤ ਡੁੱਬਾ ਹੈ, ਭਾਵੇਂ ਕੱਚੀ ਪੈਲੀ ਏ, ਭਾਵੇਂ ਹੈਗੀ ਪੱਕੀ।
ਜੀ। ਜੀ।
ਖਰਚਾ ਤਾਂ ਉਹਨੇ ਕੀਤਾ ਹੈ ਨਾ, ਖਰਚਾ ਉਹਨੇ ਕੀਤਾ ਹੈ, ਉਹਦਾ ਜਿੰਨਾ ਵੀ ਬਣਦਾ ਹੈ ਉਹਨੂੰ ਦਿੱਤਾ ਜਾਵੇ।
ਬਿਲਕੁਲ।
ਹੈ ਤਾਂ ਹੁਣ ਰੱਬ ਦੇ ਹੱਥੇ ਹੀ ਸਭ ਕੁਝ।
ਬਿਲਕੁਲ।
ਅਸੀਂ ਤਾਂ ਹੁਣ ਇੰਨੀ ਰਿਕੁਐਸਟ ਹੀ ਕਰ ਸਕਨੇ ਆ ਬਈ ਕੋਈ ਨਾ ਕੋਈ ਮਦਦ ਕੀਤੀ ਜਾਵੇ ਕਿਸਾਨਾਂ ਦੀ।
ਜੀ। ਜੀ।
ਤੇ ਬਾਕੀ ਅਸੀਂ ਤਾਂ ਕਹਿੰਦੇ ਹਾਂ ਸਿੱਧਾ ਆ ਕੇ ਵੇਖੋ, ਇਹ ਨਾ ਹੋਵੇ ਕਿ ਪਿਛਲੇ ਜਿਹੜੇ ਬੰਦੇ ਲੋਕ ਸੁੱਖ ਤੇ ਬੈਠੇ ਨੇ, ਉਹ ਪੈਸਾ ਅੱਧਾ ਮੁਕਾ ਕੇ ਚੱਕੇ
ਜੀ।
ਅੱਧ ਮੁਕਾ ਕੇ ਲੈ ਜਾਂਦੇ ਆ
ਤਾਂ ਉਹ ਲੈ ਜਾਂਦੇ ਨੇ। ਤੇ ਇਹ ਵਾਲਿਆਂ ਨੂੰ ਪੈਂਹਠ ਸੌ ਜਿਹੜਾ ਦਿੱਤਾ ਸੀ ਪਿਛਲੀ ਵਾਰੀ, ਅਠਾਹਠ ਸੌ ਪਤਾ ਨਹੀਂ ਕਿਤਨਾ।
ਅੱਠ ਸੌ ਰੁਪਈਆ।
ਹੂੰ
ਤੇ ਮੇਰੇ ਕੋਲ ਜਿਹੜੀ ਵੀ ਪੱਕੀ ਪੈਲੀ ਸੀ, ਘੱਟ ਤੋਂ ਘੱਟ ਚਾਰ ਕਿੱਲਿਆਂ ਦਾ ਉਹਨਾਂ ਮੁਆਵਜ਼ਾ ਸਾਨੂੰ ਨਹੀਂ ਆਇਆ। ਬੜੇ ਭੱਜੇ ਪਰ ਨਹੀਂ ਸੂਤਰ ਲੱਗਾ।
ਹੂੰ ਹੂੰ
ਅਫਸਰ ਜੀ। ਪੈਸੇ ਫਿਰ ਲੈਣ ਲੱਗ ਜਾਂਦੇ ਆ, ਅੱਧ ਮਕਾਨ ਦੇ ਅਫਸਰ।
ਹੂੰ
ਵੈਸੇ ਤਾਂ ਕਹਿੰਦੇ ਸਾਡੇ ਇੱਥੇ ਦੂਜਾ ਰਿਸ਼ਵਤ ਨਹੀਂ ਚੱਲੇਗੀ।
ਹੂੰ ਰਿਸ਼ਵਤ। ਹੂੰ ਠੀਕ।
ਉਸ ਟਾਈਮ ਰਿਸ਼ਵਤ ਚੱਲਦੀ ਆ। ਜਿਹੜਾ ਦੋ ਹਜ਼ਾਰ ਦਿੰਦਾ ਕਿੱਲੇ ਦਾ, ਉਹਦਾ ਮੁਆਵਜ਼ਾ ਬਣ ਜਾਂਦਾ।
ਹੂੰ
ਜਿਹੜਾ ਨਹੀਂ ਦਿੰਦਾ, ਉਹ ਵਿਚਾਰਾ ਗੇੜੇ ਲਾ ਲਾ ਕੇ ਦਫ਼ਤਰਾਂ ਦੇ ਅੱਕ ਜਾਂਦਾ, ਪਿੱਛੇ ਕਹਿੰਦਾ ਛੱਡੋ, ਅਸੀਂ ਕੀ ਲੈਣਾ।
ਹੂੰ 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 ਵੀ ਤਿੰਨ ਹਜ਼ਾਰ ਪੱਲੇ ਪੈਣਾ ਬਾਅਦ।
ਤਿੰਨ ਹਜ਼ਾਰ ਪੱਲੇ ਪੈਣਾ, ਦੋ ਹਜ਼ਾਰ ਅਫਸਰਾਂ ਦੀ ਜੇਬ 'ਚ ਪਹਿਲਾਂ ਪਾਣਾ ਪਵੇਗਾ, ਬਾਅਦ ਦੀ ਗੱਲ ਹੈ ਆਣਾ ਕਿ ਨਹੀਂ ਆਣਾ।
ਹੂੰ ਹੂੰ ਠੀਕ।
ਆਹ ਹਾਲਾਤ ਨੇ ਸਾਡੇ ਬਾਰਡਰ ਏਰੀਏ ਦੇ।
ਨਾਲ ਮੁਆਵਜ਼ਾ ਮਿਲੇ ਤੇ ਨਾਲ ਦੀ ਨਾਲ।
ਬਾਰਡਰ ਏਰੀਏ ਦੇ ਜੋ ਵੀ ਕੋਈ ਕਿਸੇ ਦਾ ਕਮਰੇ ਡਿੱਗ ਪਏ ਆ ਪਿਛਲੇ ਦੋ ਹਜ਼ਾਰ ਤੇਈ ਚ, ਅਜੇ ਤੱਕ ਉਹਨਾਂ ਨੂੰ ਕੋਈ ਕਮਰਾ ਨਹੀਂ ਮਿਲਿਆ, ਕੁਛ ਨਹੀਂ ਮਿਲਿਆ।
ਖੇਤਾਂ ਦੇ ਬੋਰ ਖਰਾਬ ਹੋ ਗਏ।
ਖੇਤਾਂ ਦੇ ਬੋਰ ਖਰਾਬ ਹੋ ਗਿਆ।
ਹੂੰ
ਹੁਣ ਆਹ ਜੋ ਹਾਲਾਤ ਬਣੇ ਖੜੇ ਆ, ਜੇ ਇਸ ਵਾਰੀ ਐਵੇਂ ਨੁਕਸਾਨ ਹੋ ਗਿਆ, ਕਮਰੇ ਡਿੱਗ ਪਏ ਜਾਂ ਫਸਲਾਂ ਜਿਵੇਂ ਸਾਰੀਆਂ ਨੁਕਸਾਨੀਆਂ ਗਈਆਂ, ਤੇ ਕਿਸਾਨ ਫਿਰ ਆਤਮ ਹੱਤਿਆ ਹੀ ਕਰੇਗਾ, ਹੋਰ ਕੀ ਕਰੇਗਾ?
ਜੀ।
ਉੱਤੋਂ ਬੈਂਕਾਂ ਵਾਲਿਆਂ ਦਾ ਦਬਾਅ ਤੋਂ ਫਸਲਾਂ ਡੁੱਬ ਗਈਆਂ।
ਜੀ। ਸੋ ਇਹ ਕਿਸਾਨ ਜੋ ਜਾਣਕਾਰੀ ਦੇ ਰਹੇ ਸਨ, ਇਹ ਰਕਬਾ ਹੈਗਾ ਚੱਕ ਖੀਵਾ, ਪਿੰਡ Dhani bachan singh ਦਾ ਰਕਬਾ ਹੈ ਤੇ ਆ ਅੱਗੇ ਬਾਰਡਰ ਨੂੰ ਸੜਕ ਜਾਂਦੀ ਹੈ। ਤੇ ਲਗਭਗ ਤੁਹਾਨੂੰ ਪਹਿਲੇ ਵੀ ਤਸਵੀਰਾਂ ਦਿਖਾ ਰਹੇ ਹਾਂ ਕਾਫੀ ਦਿਨਾਂ ਤੋਂ, ਸੋਲਾਂ ਤਰੀਕ ਤੋਂ ਜਦੋਂ ਦਾ ਪਾਣੀ ਆਇਆ ਹੈ। ਤੇ ਹੁਣ ਅਸੀਂ ਜਿਹੜੀ ਸ- ਅਹ ਖੜੇ ਆ ਲੋਕੇਸ਼ਨ ਤੇ, ਇਹ ਚੱਕ ਖੀਵਾ Dhani bachan singh ਦਾ ਰਕਬਾ ਜਿਹੜਾ ਕਾਫੀ ਰਕਬਾ ਜਿਹੜਾ ਪ੍ਰਭਾਵਿਤ ਹੋਇਆ ਹੈ ਤੇ ਪਿੰਡ ਤੋਂ ਅਸੀਂ ਘੱਟੋ ਘੱਟ ਕਿਲੋ ਡੇਢ ਕਿਲੋਮੀਟਰ ਪਿੱਛੇ ਅੱਗੇ ਖੜੇ ਹਾਂ ਖੇਤਾਂ ਵੱਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸਾਨ ਵੀਰਾਂ ਦੀ ਮਦਦ ਹੋ ਸਕੇ। A M T V ਸਾਰੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮੈਂ ਸਵਾਗਤ ਕਰਦਾ। ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਤਸਵੀਰਾਂ ਦਿਖਾ ਰਿਹਾ। Jalalabad ਦਾ ਇਹ ਏਰੀਆ ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਪ੍ਰਭਾਵਿਤ ਹੋਇਆ ਸੀ। ਤੁਸੀਂ।